ਕਰਾਇਤਾ ਆਕਰ ਸਕੈ ਕੇਈ ਕੇ ਦੇਵੜ ਭਾਵੈ ਦੇਵੜ ਹੋਏ ਨਾਨਕ ਜਾਣਾ ਸੱਚਾ ਸੋਏ ਦੇਖੋ ਆਖੇ ਬੋਲ ਵਿਗਾੜਤਾ ਲਿਖੀਏ ਸਿਰ ਕਾ ਵਾਰਾ ਗਾਵਾਂ ਸੋਦਰ ਕੇ ਹਾਲ ਸੋ ਕਰ ਕੇ ਹਾ ਜਬਾ ਸਰਬ ਸਮਾਲੇ ਬਾਜੇ ਨਾਦ ਨੇਕ ਸੰਖਾ ਕੇਤੇ ਵਾਵਣ ਹਾਰੇ ਕਿਤਿ ਰਾਵ ਕਰੇ ਸਿਵ ਕਹਿਆ ਨ ਕੇਤੇ ਗਾਵਣ ਹਾਰੇ ਕੇ ਬੈ ਸੰਤਰ ਗਾਵੇ ਰਾਜਾ ਧਰਮ ਦਵਾਰੇ ਗਾਵੇ ਜੇ ਤੋ ਗੋਬਤ ਲਗ ਜਾਣ ਹੈ ਅਲਗ ਅਲਗ ਧਰਮ ਵਿਚਾਰੇ ਗਾਵੇ ਈਸ਼ਰ ਬੰਮਾ ਦੇਵੀ ਸੋਹਣ ਸਦਾ ਸਵਾਰੇ ਗਾਵੇ ਨੰਦਾਸਨ ਬੈਠੇ ਦੇਵਤੇ ਆਦਰ ਨਾਲੇ ਗਾਵੇ ਸਿਸ਼ ਮਾਦੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵੇ ਮੀਰ ਕਰਾਰੇ ਗਾਵਨ ਪੰਡਤ ਪਣ ਰਖੀ ਸੋ ਜੁਗ ਜੁਗ ਵੇਦਾ ਨਾਲੇ ਗਾਵੇ ਮੋਹਣੀਆਂ ਮਨ ਮੋਹਣ ਸੁਰਗਾ ਮੱਚ ਪਿਆਲੇ ਗਾਵੇ ਰਤਨ ਪਾਏ ਤੇਰੇ 68 ਤੀਰਥ ਨਾਲੇ ਗਾਵੇ ਜੋਤ ਮਹਾਬਲ ਸੁਗਰਾ ਗਾਵੇ ਖਾਣੀ ਚਾਰੇ ਗਾਵੇ ਖੜ ਮੰਡਲ ਵਰ ਭੰਡਾ ਕਰ ਕਰ ਰਖੇ ਤਾਰੇ ਸਹੀ ਤੁਸ ਨੋ ਗਾਵੇ ਜੋ ਤੁਸ ਭਾਵਣ ਅਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਾਂ ਸੇ ਮੈਂ ਕਿਤਨਾ ਵਰ ਨਾਨਕ ਆ ਵਿਚਾਰੇ ਸੋਈ ਸੋਈ ਸਦਾ ਸੱਚ ਸਹਿ ਸੱਚਾ ਸੱਚ ਨਾਹੀ ਹੈਪੀ ਹੋਸੀ ਜਾਏ ਨਾ ਜਾਸੀ ਰਚਨਾ ਜੀ ਬਚਾਈ ਰੰਗੀ ਰੰਗੀ ਭਾਤੀ ਕਰ ਕਾ ਜੋ ਸੀ ਮਾਇਆ ਜਨੋ ਪਾਈ ਕਰ ਕਰ ਤੇ ਗੀਤਾ ਆਪਣਾ ਜੀਵ ਦੀ ਵਡਿਆਈ ਜੋਤਿ ਭਾਵਾ ਸੋਈ ਕਰਿ ਹੁਕਮ ਨਾ ਕਰਨਾ ਜਾਵੀ ਸੋ ਪਾਸ਼ਾਓ ਸਾ ਪਾ ਸਾਹਿਬ ਨਾਨਕ ਰਹਿਣ ਰਜਾਈ ਹੰਦਾ ਸੰਤੋਸ਼ ਰੂਪਤ ਝੋਲੇ ਤੇ ਹੜਕ ਕਰ ਬਹੁਤ ਜਿਤਾ ਕਾਲ ਕੁਾਰੀ ਕਾਇਆ ਜੁਗ ਡੰਡਾ ਪਰਤੀ ਆਈ ਮੰਦੇ ਸਗਲ ਤੇ ਮਾਤੀ ਮਨ ਜਿਤਾ ਜਗ ਜੀਤ ਆਦੇ ਤਿਸੇ ਆਦੇਸ ਆਦ ਨੀਲ ਅਨਾਦ ਅਨਾਹ